ਤੁਹਾਡੇ ਖਾਤਰ ਆਪਾਂ ਇੱਕ ਹੋਰ ਨਵੀਂ ਵੀਡੀਓ ਤੇ ਖਾਸ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਨੂੰ ਸਪਲੈਂਡਰ ਮੋਟਰਸਾਈਕਲ ਪਸੰਦ ਹੈ ਤੇ ਬਜਟ ਤੁਹਾਡਾ ਘੱਟ ਹੈ, ਸਪਲੈਂਡਰ ਮੋਟਰਸਾਈਕਲ ਤੁਸੀਂ ਕਾਫੀ ਦੇਖ ਵੀ ਲਏ ਤੇ ਭਾਅ ਦੇ ਵਿੱਚ ਕੋਈ ਮਿਲ ਨਹੀਂ ਰਿਹਾ ਜੀ, ਤੇ ਬਹੁਤ ਵਧੀਆ ਆਪਾਂ ਤੁਹਾਡੇ ਵਾਸਤੇ ਡੀਲ ਲੈ ਕੇ ਪਹੁੰਚੇ ਹਾਂ। ਕੁੱਲ ਵੀਹ ਹਜ਼ਾਰ ਦਾ ਸਪਲੈਂਡਰ ਲੈ ਕੇ ਪਹੁੰਚੇ ਹਾਂ, ਸੱਠ ਹਜ਼ਾਰ ਦੀ ਜਮਾ ਸਸਤੀ ਗੱਡੀ ਲੈ ਕੇ ਪਹੁੰਚੇ ਹਾਂ। ਹੋਰ ਵੀ ਕਈ ਗੱਡੀਆਂ ਨੇ, ਕੱਲੀ ਕੱਲੀ ਆਪਾਂ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ। ਨੰਬਰ ਆਪਣਾ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ, ਨੌਂ ਚਾਰ ਛੇ ਛੇ ਨੌਂ ਉਨੱਤੀ ਚਾਰ ਅੱਠ ਅੱਠ। ਤੁਹਾਡੇ ਕੋਲੇ ਕੁਝ ਵੀ ਹੈ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫਰੀ ਦੇ ਵਿੱਚ ਆਪਾਂ ਐਡ ਲਾ ਦੇਵਾਂਗੇ ਜੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਜੈਨ ਗੱਡੀ ਤੁਸੀਂ ਚੈੱਕ ਕਰੋ ਪਹਿਲਾਂ, ਦੋ ਹਜ਼ਾਰ ਛੱਬੀ ਤੱਕ ਤਾਂ ਮਾਲਕ ਨੇ ਪਾਸਿੰਗ ਇਹਦੀ ਰੀਨਿਊ ਕਰਵਾਈ ਹੋਈ ਆ। ਮਾਡਲ ਦੀ ਗੱਲ ਕਰੀਏ, ਛੇ ਮਾਡਲ ਹੈ ਤੇ ਪਾਵਰ ਸਟੀਅਰਿੰਗ ਹੈ, ਅਲਾਈ ਟਾਇਰਾਂ 'ਚ ਲੱਗੇ ਹੋਏ ਨੇ, ਗੱਡੀ ਸਾਫ਼ ਹੈਗੀ, ਪਟਿਆਲੇ ਖੜੀ ਹੈ ਤੇ ਗੱਡੀ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਰਹੇ ਹੋ। ਪੰਜਾਬ ਨੰਬਰ ਹੈ ਜੀ, ਨੰਬਰ ਪਲੇਟਾਂ ਸਰਕਾਰੀ ਨੇ, ਕਾਗਜ਼ ਪੱਤਰ ਸਾਰੇ ਕੰਪਲੀਟ ਮਿਲ ਜਾਣਗੇ। ਘਰੇ ਮਾਲਕ ਦੇ ਗੱਡੀ ਖੜੀ ਹੈ। ਪਚੱਤਰ ਹਜ਼ਾਰ ਰੁਪਇਆ ਮਾਲਕ ਨੇ ਰੇਟ ਮੰਗਿਆਗਾ ਤੇ ਇਹ ਇੱਕ ਇਹਨਾਂ ਨੇ ਡਿਮਾਂਡ ਰੱਖਿਆ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਜੇ ਕੋਈ ਗੱਡੀ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਕਿਸੇ ਨੂੰ ਪਸੰਦ ਆਈ ਹੈ, ਜਾ ਕੇ ਦੇਖਣਾ ਚਾਹੁੰਦਾਗਾ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਗੱਡੀ ਨੂੰ ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ, ਚਲਾ ਕੇ ਪੂਰੀ ਤਸੱਲੀ ਕਰਕੇ ਜਦੋਂ ਪਸੰਦ ਆ ਗਈ, ਫਿੱਟ ਬਹਿ ਗਈ ਪੂਰੀ ਤਰ੍ਹਾਂ, ਉਹ ਤੋਂ ਬਾਅਦ ਡੀਲ ਕਰ ਲਿਓ। ਬਾਕੀ ਵੱਡੇ ਵੱਡੇ ਅੱਖਰਾਂ 'ਚ ਮਾਲਕ ਦਾ ਨੰਬਰ ਆਪਾਂ ਦੇ ਹੀ ਰੱਖਿਆ ਸਕਰੀਨ ਤੇ, ਕਰੋ ਮਾਲਕ ਨਾਲ ਗੱਲ। ਗੱਲ ਕਰਾਂਗੇ ਜੀ ਆਪਾਂ ਸੈਕਿੰਡ ਗੱਡੀ ਦੀ। ਤੁਸੀਂ ਚੈੱਕ ਕਰੋ ਜੀ, ਮਾਲਕ ਨੇ ਵੀਡੀਓ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਆ। ਆਈ ਟੈਨ ਗੱਡੀ ਹੈ ਜੀ, ਦੋ ਹਜ਼ਾਰ ਅੱਠ ਮਾਡਲ ਗੱਡੀ ਮਾਲਕ ਨੇ ਦੱਸੀ ਹੈ। ਮਾਲਕ ਕਹਿੰਦੇ ਨੇ ਪਾਸਿੰਗ ਅਪ ਕਰਵਾਈ ਹੋਈ ਹੈ ਦੋ ਹਜ਼ਾਰ ਅਠਾਈ ਤੱਕ, ਕਾਗਜ਼ ਪੱਤਰ ਸਾਰੇ ਕੰਪਲੀਟ ਆਪਾਂ ਨੂੰ ਮਿਲ ਜਾਣਗੇ ਤੇ ਸਾਰੇ ਕਾਗਜ਼ ਪੱਤਰ ਕੰਪਲੀਟ ਨੇ, ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ। ਇੱਕ ਨੰਬਰ ਗੱਡੀ ਹੈ ਜੀ, ਇੱਕ ਸੱਤਰ ਮਾਲਕ ਨੇ ਡਿਮਾਂਡ ਕੀਤੀ ਹੈ। ਮਾਲਕ ਕਹਿੰਦੇ ਨੇ ਰੇਟ ਕੀਤਾ ਜਾਊਗਾ ਜੀ। ਬਾਕੀ ਤਲਵੰਡੀ ਭਾਈ ਮਾਲਕ ਦਾ ਏਰੀਆ ਗਾ, ਜਾ ਕੇ ਦੇਖ ਸਕਦੇ ਹੋ। ਜੇ ਕਿਸੇ ਨੇ ਗੱਡੀ ਜਾ ਕੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਚਲਾ ਕੇ ਦੇਖ ਲਿਓ, ਸਟਾਰਟ ਕਰਕੇ ਦੇਖਣੀ ਹੈ, ਸਟਾਰਟ ਕਰਕੇ ਦੇਖ ਲਿਓ ਜੀ। ਇੱਕ ਸੱਤਰ ਦੇ ਵਿੱਚੋਂ ਰੇਟ ਕੀਤਾ ਜਾਊਗਾ ਜੀ। ਬਾਕੀ ਤੁਸੀਂ ਗੱਡੀ ਦੀ ਵੀਡੀਓ ਦੇਖ ਰਹੇ ਹੋ ਜੀ, ਅੰਦਰ ਦੀ ਬਾਹਰ ਦਾ ਸਾਰਾ ਕੁਝ ਇਹਨਾਂ ਨੇ ਦਿਖਾਈ ਹੈ। ਬਾਕੀ ਤੁਸੀਂ ਮਾਲਕ ਦੇ ਘਰੇ ਜਾ ਕੇ ਵੀ ਗੱਡੀ ਨੂੰ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ ਤੇ ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ। ਬਾਕੀ ਰੇਟ ਮਾਲਕ ਨਾਲ ਆਪੇ ਮੁਕਾ ਲਿਓ ਤੁਸੀਂ, ਠੀਕ ਹੈ ਜੀ। ਬਾਕੀ ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਹੀ ਦਿੱਤਾ, ਕਰੋ ਗੱਲਬਾਤ ਜਿਹੜੀ ਵੀ ਕਰਨੀ ਹੋਈ ਸੀ। ਤੇ ਗੱਲਬਾਤ ਆਪਾਂ ਕਰ ਰਹੇ ਹਾਂ ਜੀ, ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number note ਕਰੋ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲੇ ਵੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕੁਛ ਵੀ ਹੈ ਕਿਸੇ ਵੀ ਏਰੀਆ 'ਚ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ, ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ ਜੀ। ਨਾ ਤਾਂ ਆਪਣਾ ਕੋਈ ਕਮਿਸ਼ਨ ਹੁੰਦਾ, ਨਾ ਕੋਈ ਦਲਾਲੀ, ਨਾ ਕੋਈ ਫੀਸ। ਸਾਰਾ ਕੰਮ ਆਪਾਂ ਜਿੰਨਾ ਕਰਦੇ ਹਾਂ, ਸਾਰਾ ਕੁਝ ਆਪਾਂ ਫਰੀ ਦੇ ਵਿੱਚ ਹੀ ਕਰਦੇ ਹਾਂ ਜੀ। ਬਸ ਆਪਣੇ ਕੋਲੇ ਭੇਜ ਦਿਆ ਕਰੋ ਜੇ ਕਿਸੇ ਨੇ ਐਡ ਕਰਵਾਉਣੀ ਆ। ਗੱਲ ਕਰਾਂਗੇ ਆਪਾਂ ਫੀਏਟ ਦੀ ਪੁੰਟੋ ਗੱਡੀ ਦੀ। ਹੁਣ ਫੀਏਟ ਦੀ ਪੁੰਟੋ ਤੇਰਾਂ ਮਾਡਲ ਗੱਡੀ ਚੈੱਕ ਕਰੋ, ਡੀਜ਼ਲ ਵੇਰੀਐਂਟ ਹੈ ਜੀ ਤੇ ਟਾਇਰ ਆਪਾਂ ਨੂੰ ਵਧੀਆ ਮਿਲ ਜਾਣਗੇ।
ਤੇ ਪਾਵਰ ਵਿੰਡੋ ਹੈ ਜੀ, ਪਾਵਰ ਸਟੀਅਰਿੰਗ ਹੈ। ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਨੇ ਦੱਸਿਆ ਸਵਿਫਟ ਦਾ ਇਹਦੇ ਵਿੱਚ ਇੰਜਨ ਲੱਗਿਆ ਹੋਇਆ ਜੀ, ਪੂਰਾ ਵਧੀਆ ਇੰਜਨ ਹੈ ਤੇ ਪੂਰਾ ਵਧੀਆ ਗੇਅਰ ਹੈ, ਪੰਜਾਬ ਨੰਬਰ ਹੈ, ਪਹਿਲੇ ਨਾਮ ਗੱਡੀ ਹੈ ਜੀ। ਤੇ ਡਿਮਾਂਡ ਦੀ ਗੱਲ ਕਰੀਏ, ਕੁੱਲ ਰੇਟ ਮਾਲਕ ਨੇ ਇੱਕ ਲੱਖ ਵੀਹ ਹਜ਼ਾਰ ਰੁਪਇਆ ਕਿਹਾ ਹੈਗਾ। ਫਸਟ ਓਨਰ ਗੱਡੀ ਹੈ, ਇੱਕ ਹੱਥ ਚੱਲੀ ਹੋਈ ਹੈ। ਬਾਕੀ ਇੰਨਾ ਕੁਛ ਇੰਨੇ ਘੱਟ ਰੇਟ ਦੇ ਵਿੱਚ ਹੋਰ ਪਾਸੇ ਅਜਿਹੀ ਡੀਲ ਤੁਹਾਨੂੰ ਨਹੀਂ ਮਿਲਣੀ ਸੀ। ਬਹੁਤ ਵਧੀਆ ਆਪਾਂ ਸੁਨਹਿਰੀ ਮੌਕਾ ਲੈ ਕੇ ਪਹੁੰਚੇ ਹਾਂ, ਵਧੀਆ ਸੋਹਣੀ ਗੱਡੀ ਤੇ ਸਸਤੇ ਰੇਟ ਦਾ। ਬਾਕੀ ਤੇਰਾਂ ਮਾਡਲ ਗੱਡੀ ਹੈ ਜੀ, ਉੱਚੇ ਮਾਡਲ ਦੀ ਗੱਡੀ ਆ, ਪੁੰਟੋ ਗੱਡੀ ਆ, ਸਾਰਾ ਕੁਝ ਤੁਹਾਨੂੰ ਮੈਂ ਦੱਸ ਹੀ ਦਿੱਤਾ। ਮਾਲਕ ਦਾ ਮੋਬਾਈਲ ਨੰਬਰ ਰਹਿ ਗਿਆ, ਉਹ ਤੁਹਾਨੂੰ ਸਕਰੀਨ ਤੇ ਮਿਲ ਗਿਆ ਜੀ, ਕਰੋ ਗੱਲਬਾਤ ਜਿਹੜੀ ਵੀ ਕਰਨੀ ਹੋਈ। ਨਾਲ ਦੀ ਨਾਲ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਵਧੀਆ ਲੱਗ ਰਹੀ ਹੈ ਵੀਡੀਓ ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ। ਜਿੰਨੇ ਤੁਸੀਂ ਦੇਖ ਰਹੇ ਹੋ ਮੇਰੇ ਭਰਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਹਰ ਰੋਜ਼ ਜੇ ਤੁਸੀਂ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਤੁਹਾਨੂੰ ਮਿਲ ਗਿਆ ਹੋਊਗਾ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ, ਤੇ ਆਪਣੇ ਕੋਲੇ ਹਰ ਚੀਜ਼ਾਂ ਆਉਂਦੀਆਂ ਰਹਿੰਦੀਆਂ, ਘਰ ਵੀ, ਕੋਠੀ ਵੀ, ਗੱਡੀ, ਮੋਟਰਸਾਈਕਲ, ਹਰ ਚੀਜ਼ਾਂ ਜਿਹੜੀ ਵੀ ਤੁਸੀਂ ਫਰਮਾਇਸ਼ ਕਰੋਗੇ ਅਗਲੀ ਵੀਡੀਓ 'ਚ ਆਪਾਂ ਪਾ ਦਾਂਗੇ। ਤੁਸੀਂ ਕਮੈਂਟ ਕਰੋ ਕਿਹੜੇ ਏਰੀਏ 'ਚੋਂ ਕਿਹੜੀ ਮਸ਼ੀਨਰੀ ਕਿੰਨੇ ਕੁ ਰੇਟ ਤੱਕ ਕਿੱਥੋਂ ਤੁਹਾਨੂੰ ਚਾਹੀਦੀ ਹੈ, ਛੇਤੀ ਕਮੈਂਟ ਕਰੋ ਜੀ। ਬਾਕੀ ਤੁਸੀਂ ਵੇਚਣਾ ਚਾਹੁੰਦੇ ਹੋ, ਕੋਈ ਮਸ਼ੀਨਰੀ ਹੈ, ਕੋਈ ਘਰ ਹੈ, ਕੋਠੀ ਹੈ, ਮਹਿਲ ਹਵੇਲੀ ਹੈ, ਕਿਸੇ ਵੀ ਪਿੰਡ 'ਚ, ਸ਼ਹਿਰ 'ਚ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਕੋਈ ਵੀ ਮਸ਼ੀਨਰੀ ਆਪਣੇ ਕੋਲੇ ਆਪਣੇ WhatsApp number ਤੇ ਵੀਡੀਓ ਤੇ ਜਾਣਕਾਰੀ ਫੋਟੋਆਂ ਭੇਜ ਦਿਓ, ਫ੍ਰੀ ਦੇ ਵਿੱਚ ਆਪਾਂ ਛੇਤੀ ਤੋਂ ਛੇਤੀ ਐਡ ਲਾ ਦਾਂਗੇ। ਉੱਤੇ ਆਪਣਾ WhatsApp number screen ਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਗੱਲ ਕਰਾਂਗੇ ਜੀ ਆਪਾਂ ਸਪਲੈਂਡਰ ਦੀ। ਸਪਲੈਂਡਰ ਚੈੱਕ ਕਰੋ ਜੀ, ਦੋ ਹਜ਼ਾਰ ਨੌ ਮਾਡਲ ਸਪਲੈਂਡਰ ਆਪਾਂ ਲੈ ਕੇ ਪਹੁੰਚੇ ਹਾਂ ਜੀ। ਪੂਰਾ ਵਧੀਆ ਸਪਲੈਂਡਰ ਹੈ, ਪੰਜਾਬ ਨੰਬਰ ਹੈ, ਟਾਇਰਾਂ 'ਚ ਵੀ ਲੱਗੇ ਹੋਏ ਨੇ ਤੇ ਬਾਕੀ ਨੰਬਰ ਪਲੇਟਾਂ ਵਗੈਰਾ ਆਪਾਂ ਨੂੰ ਵਧੀਆ ਮਿਲ ਜਾਣਗੀਆਂ ਜੀ, ਕਮੀ ਪੇਸ਼ੀ ਕੋਈ ਨਹੀਂ। ਸੋਹਣਾ ਮੋਟਰਸਾਈਕਲ ਹੈ, ਮਾਲਕ ਨੇ ਵਧੀਆ ਰੱਖਿਆ ਹੋਇਆ, ਰੇਟ ਵੀ ਮਾਲਕ ਨੇ ਬਹੁਤ ਸੋਹਣਾ ਆਪਣੇ ਕੋਲੇ ਲਾ ਕੇ ਭੇਜਿਆ। ਸ਼ਾਇਦ ਤੁਸੀਂ ਇਹ ਮੋਟਰਸਾਈਕਲ ਪਹਿਲਾਂ ਵੀ ਦੇਖਿਆ ਹੋਵੇ, ਮਾਲਕ ਨੇ ਛੇਤੀ ਤੋਂ ਛੇਤੀ ਵੇਚਣਾ ਤੇ ਮਾਲਕ ਕਹਿੰਦੇ ਨੇ ਵੀ ਇਸ ਮੋਟਰਸਾਈਕਲ ਦਾ ਰੇਟ ਹੋਰ ਵੀ ਮੌਕੇ ਤੇ ਕਰ ਲਾਂਗੇ, ਕੋਈ ਫਿਕਸ ਰੇਟ ਨਹੀਂ ਹੈਗਾ। ਜਲੰਧਰ ਖੜ੍ਹਾ ਹੈਗਾ ਇਹ ਮੋਟਰਸਾਈਕਲ ਮਾਲਕ ਦੇ ਘਰੇ ਸੀ, ਜਲੰਧਰ ਦੇ ਲਾਗੇ ਇਹਨਾਂ ਦਾ ਪਿੰਡ ਹੈਗਾ, ਪਿੰਡ ਘਰੇ ਖੜ੍ਹਾ ਹੈਗਾ, ਮਾਲਕ ਦਾ ਪਰਸਨਲ ਮੋਟਰਸਾਈਕਲ ਹੈ, ਮਾਲਕ ਨੇ ਵਧੀਆ ਚਲਾਇਆ ਹੋਇਆ, ਵਧੀਆ ਸਟਾਰਟਿੰਗ, ਹਰ ਚੀਜ਼ ਪ੍ਰੋਪਰ ਵਧੀਆ ਸੀ ਤੇ ਕੰਮ ਵਗੈਰਾ ਸਾਰਾ ਮਾਲਕ ਨੇ ਹਰ ਪਾਸੋਂ ਕਰਵਾਈ ਰੱਖਿਆ ਗਾ। ਗੱਲਬਾਤ ਤੁਸੀਂ ਮਾਲਕ ਨਾਲ ਆਪੇ ਕਰ ਲਿਓ, ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ, ਕਰੋ ਗੱਲਬਾਤ ਜੀ। ਗੱਲ ਕਰਾਂਗੇ ਜੀ ਆਪਾਂ ਹੁਣ ਗੱਡੀ ਦੀ। ਆਪਣੇ ਕੋਲ ਇੱਕ ਇਨੋਵਾ ਗੱਡੀ ਮਾਲਕ ਨੇ ਸੇਲ ਵਾਸਤੇ ਭੇਜੀ ਹੋਈ ਆ। ਗੱਡੀ ਦੀਆਂ ਫੋਟੋਆਂ ਪਹਿਲਾਂ ਇੱਕ ਵਾਰੀ ਚੈੱਕ ਕਰੋ ਜੀ।
ਗੱਡੀ ਦਾ ਨੰਬਰ ਆਪਾਂ ਨੂੰ ਮਿਲੂਗਾ ਪੰਜਾਬ, ਨੰਬਰ ਪਲੇਟਾਂ ਸਰਕਾਰੀ ਨੇ, ਬੰਪਰ ਬੂੰਪਰ ਹਰ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂਗੀ। ਜੇ ਅੰਦਰੋਂ ਗੱਲ ਕਰੀਏ, seat cover, matting, music system ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ ਜੀ। ਨਾ ਤਾਂ ਗੱਡੀ ਕੋਈ ਐਕਸੀਡੈਂਟਡ ਹੈ, ਨਾ ਕੋਈ ਲੱਗੀ ਛੱਗੀ ਹੈ ਜੀ। ਜਿੰਨਾ ਵੀ ਕੰਮ ਹੁੰਦਾ ਮਾਲਕ ਨੇ ਸਾਰਾ ਕਰਵਾ ਰੱਖਿਆ। ਰੰਗ ਤੁਹਾਡੇ ਸਾਹਮਣੇ ਹੈ ਗੱਡੀ ਦਾ, ਤੇ ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਇਸ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ ਜੀ। ਟਾਇਰ ਟੱਪਾ ਤੁਸੀਂ ਚੈੱਕ ਕਰ ਹੀ ਲਿਆ, ਅੰਦਰ ਬਾਹਰ ਦੀਆਂ ਫੋਟੋਆਂ ਦੇਖ ਲਈਆਂ ਸੀ। ਟਾਇਰ ਅੱਸੀ ਤੋਂ ਪਚਾਸੀ ਪੈਸੇ ਮਿਲ ਜਾਣਗੇ। ਦੂਜੇ ਨਾਮ ਗੱਡੀ ਹੈ ਇਹ, ਦੋ ਹਜ਼ਾਰ ਤੀਹ ਤੱਕ ਮਾਲਕ ਨੇ ਪਾਸਿੰਗ ਇਹਦੀ ਕਰਵਾਈ ਹੋਈ ਹੈ ਜੀ। ਦਸ ਮਾਡਲ ਗੱਡੀ ਹੈ ਇਹ, ਜੀ ਫੋਰ ਤੇ ਸਾਰਾ ਕੁਝ ਵਧੀਆ ਜੀ। ਮਾਲਕ ਕਹਿੰਦੇ ਨੇ ਲੋਨ ਦੀ ਫੈਸਿਲਿਟੀ ਆਪਾਂ ਨੂੰ ਮਿਲ ਜਾਊਗੀ। ਗੱਡੀ ਸੋਹਣੀ ਆ, ਬਾਕੀ ਤੁਹਾਨੂੰ ਫੋਟੋਆਂ 'ਚ ਸਾਰਾ ਕੁਝ ਪਤਾ ਲੱਗ ਹੀ ਗਿਆ ਜੀ। ਦੋ ਸੱਤਰ ਮਾਲਕ ਨੇ ਡਿਮਾਂਡ ਕੀਤੀ ਹੈ, ਘਾਟਾ ਵਾਧਾ ਬਹਿ ਕੇ ਕੀਤਾ ਜਾਊਗਾ। ਮਾਲਕ ਕਹਿੰਦੇ ਨੇ ਵੀ ਕੋਈ ਫਿਕਸ ਰੇਟ ਨਹੀਂ ਹੈਗਾ, ਮੌਕੇ ਤੇ ਬਹਿ ਕੇ ਰੇਟ ਕਰ ਲਾਂਗੇ। ਤੇ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਕਪੂਰਥਲਾ ਮਾਲਕ ਦਾ ਏਰੀਆ ਗਾ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਜੀ, ਕਰੋ ਮਾਲਕ ਨਾਲ ਗੱਲਬਾਤ ਜਿਹੜੀ ਵੀ ਕਰਨੀ ਹੋਈ। ਗੱਲ ਕਰਾਂਗੇ ਆਪਾਂ ਗੱਡੀ ਦੀ ਜਿਹੜੀ ਸੱਠ ਹਜ਼ਾਰ ਦੀ ਲੈ ਕੇ ਪਹੁੰਚੇ ਹਾਂ। ਇੰਡੀਕਾ ਗੱਡੀ ਆ, ਪੰਜਾਬ ਨੰਬਰ ਹੈ, ਪੰਜ ਮਾਡਲ ਹੈ ਜੀ। ਗਿਆਰਾਂ ਦੋ ਦੋ ਹਜ਼ਾਰ ਛੱਬੀ ਤੱਕ ਮਾਲਕ ਨੇ ਪਾਸਿੰਗ ਰੀਨਿਊ ਕਰਵਾਈ ਹੋਈ ਆ। ਮਾਲਕ ਦਾ ਏਰੀਆ ਪਟਿਆਲਾ, ਪਟਿਆਲੇ ਦੇ ਲਾਗੇ ਇਹਨਾਂ ਦਾ ਪਿੰਡ ਹੈਗਾ, ਘਰੇ ਗੱਡੀ ਖੜੀ ਆ। ਸੱਠ ਹਜ਼ਾਰ ਰੁਪਇਆ ਇੱਕ ਵਾਰੀ ਇਹਨਾਂ ਨੇ ਡਿਮਾਂਡ ਕੀਤੀ ਆ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ। ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ ਜੀ। ਮਾਲਕ ਦਾ ਮੋਬਾਈਲ ਨੰਬਰ ਵੱਡੇ ਵੱਡੇ ਅੱਖਰਾਂ 'ਚ ਤੁਹਾਨੂੰ ਮਿਲ ਗਿਆ ਹੋਊਗਾ। ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਕਰ ਸਕਦੇ ਹੋ ਜੀ। ਬਾਕੀ ਮੈਨੂੰ ਕਮੈਂਟ ਕਰਕੇ ਦੱਸੋ ਹੁਣ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਵਧੀਆ ਲੱਗੀ ਵੀਡੀਓ ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਆਪਾਂ ਨਵੀਂ ਵੀਡੀਓ ਇੱਕ ਹੋਰ ਛੇਤੀ ਲੈ ਕੇ ਪਹੁੰਚਾਂਗੇ। ਤੇ ਅਗਲੀ ਵੀਡੀਓ ਵਾਸਤੇ ਤੁਸੀਂ ਕਮੈਂਟ ਕਰੋ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਤੁਹਾਨੂੰ ਚਾਹੀਦੀ ਹੈ ਜੀ। ਕਿਸੇ ਨੇ ਐਡ ਕਰਵਾਉਣੀ ਹੈ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ। ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖੇ ਰਹਿੰਦਾ ਜੀ।